Hello guys, back to my channel, back to my blog. ਅੱਜ ਦੇ ਨਿਊ ਬਲੌਗ ਦੀ ਸਟਾਰਟਿੰਗ ਹੋ ਚੁੱਕੀ ਹੈ ਜੀ 11 ਵਜੇ ਤੇ ਹੈ ਜੀ ਇੰਜੈਕਸ਼ਨ। ਇੰਜੈਕਸ਼ਨ ਕਿਸ ਚੀਜ਼ ਦੇ ਹੈ? ਇਹਨਾਂ ਦੀਆਂ ਹੋ ਗਈਆਂ ਸੀਗੀਆਂ ਜੀ ਜਾੜਾਂ ਖਰਾਬ ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਸਾਰਿਆਂ ਦੇ ਲਈ ਦੇਸੀ ਨੁਸਖਾ। ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ, ਛੋਟੀ ਜਿਹੀ ਵੀਡੀਓ ਰਹਿਣ ਵਾਲੀ ਹੈ। ਸਾਡੀ ਵੀਡੀਓ ਕਰਕੇ ਕਿਸੇ ਹੋਰ ਭੈਣ ਭਰਾ ਨੂੰ ਫਾਇਦਾ ਹੁੰਦਾ ਤਾਂ ਅਸੀਂ ਇਹ ਜ਼ਰੂਰ, ਮੈਂ ਕਿਹਾ, ਵੀਡੀਓ ਸ਼ੇਅਰ ਕਰਾਂਗੇ ਸਾਡੇ ਦਰਸ਼ਕਾਂ ਦੇ ਨਾਲ। ਤੇ ਇੱਧਰ ਹੋਰ ਵੀ ਬਹੁਤ ਸਾਰੀਆਂ ਮਸ਼ੀਨਾਂ ਆਈਆਂ ਪਈਆਂ ਸੀਗੀਆਂ ਤੇ ਡਾਕਟਰ ਨੇ ਇਹਨਾਂ ਦੇ ਤਿੰਨ ਜਾੜਾਂ ਦੇ ਵਿੱਚ ਤਿੰਨ ਇੰਜੈਕਸ਼ਨ ਲਾ ਤੇ। ਵੈਸੇ ਤਾਂ ਇੱਕ ਜਾੜ 'ਚ ਤਿੰਨ ਇੰਜੈਕਸ਼ਨ ਲੱਗਦੇ ਹੀ ਲੱਗਦੇ ਆ। ਡਾਕਟਰ ਕਹਿੰਦੇ ਥੋੜ੍ਹਾ ਆਪਾਂ ਚੈੱਕ ਕਰ ਲੈਂਦੇ ਹਾਂ ਕਿਉਂਕਿ ਰੱਸੀ ਦੀ ਜ਼ਿਆਦਾ ਸੰਭਾਵਨਾ ਸੀਗੀ। ਅੱਧਾ ਘੰਟਾ ਹੋ ਚੁੱਕਿਆ ਸੀਗਾ ਇੰਜੈਕਸ਼ਨ ਲਾਏ ਨੂੰ, ਸੁੰਨ ਨਹੀਂ ਹੋ ਰਿਹਾ ਸੀਗਾ ਇਹਨਾਂ ਦਾ ਜਿਹੜਾ ਜਾੜ ਵਾਲਾ ਥਾਂ ਸੀਗਾ। ਤੇ ਡਾਕਟਰ ਥੋੜ੍ਹਾ ਜਿਹਾ ਵਿਚਾਰਾ ਚੈੱਕ ਕਰ ਰਿਹਾ ਹੈ ਕਿ ਦੇਖਦੇ ਆ ਹਨਾ ਵੀ ਸੁੰਨ ਹੋਈ ਹੈ ਕਿ ਨਹੀਂ। ਡਾਕਟਰ ਨੇ ਸਾਨੂੰ ਦੇਤਾ ਹੈ ਜੀ 3 ਦਿਨਾਂ ਦਾ ਟਾਈਮ ਤੇ ਆਹ ਸੀਗਾ ਜਾੜ ਕੱਢਣ ਵਾਲਾ ਫਾਰਮੂਲਾ ਤੇ ਮੈਨੂੰ ਬਹੁਤ ਡਰ ਲੱਗਿਆ। ਤੇ ਤੁਸੀਂ ਵੀ ਅਗਰ ਆਪਣੀ ਜਾੜਾਂ ਨੂੰ ਸਹੀ ਸਲਾਮਤ ਰੱਖਣਾ ਚਾਹੁੰਦੇ ਤਾਂ ਵੀਡੀਓ ਜ਼ਰੂਰ ਦੇਖਿਓ। ਹਾਂਜੀ ਦਰਸ਼ਕੋ, ਤੁਸੀਂ ਆਹ ਵੀਡੀਓ ਦੇਖ ਲਈ ਆ ਹਨਾ, ਤੇ ਇਹ ਅਸੀਂ ਕਿਉਂ ਗਏ ਆ? ਕਿਉਂਕਿ ਇਹਨਾਂ ਦੀਆਂ ਜਾੜਾਂ ਨੂੰ ਜਿਹੜਾ ਕੀੜਾ ਲੱਗ ਚੁੱਕਿਆ ਹੈ ਤੇ ਅਸੀਂ ਡਾਕਟਰ ਕੋਲੇ ਗਏ ਸੀ ਇਹਨਾਂ ਦੀਆਂ ਜਾੜਾਂ ਕਢਾਉਣ। ਇੱਕ ਨਹੀਂ, ਦੋ ਨਹੀਂ, ਤਿੰਨ ਤਿੰਨ ਜਾੜਾਂ ਸੀਗੀਆਂ ਕੱਟੀਆਂ ਹੀ, ਲੈਣ ਬਾਈ ਲੈਣ ਬਾਈ ਜਿਹੜੀਆਂ ਇਹਨਾਂ ਦੀਆਂ ਜਾੜਾਂ ਸੀ, ਜਾੜਾਂ ਨੂੰ ਕੀੜਾ ਲੱਗਿਆ ਹੋਇਆ ਸੀਗਾ। ਤੇ ਹੁਣ ਨਾ ਅੱਜ ਕੱਲ੍ਹ ਕੀ ਹੈ, ਇਦਾਂ ਦੀ ਪ੍ਰੋਬਲਮ ਬਹੁਤ ਜ਼ਿਆਦਾ ਆ ਰਹੀ ਹੈ ਦੰਦਾਂ ਜਾੜਾਂ ਨੂੰ ਜਦੋਂ ਕੀੜਾ ਲੱਗ ਜਾਂਦਾ ਹੈ ਤੇ ਆਪਾਂ ਨੂੰ ਜਦੋਂ ਜੇ ਰੋਟੀ ਖਾਂਦੇ ਹਾਂ ਤਾਂ ਤਾਂ ਵੀ ਆਪਣੇ ਦਰਦ ਹੁੰਦਾ ਹੈ, ਜੇ ਪਾਣੀ ਪੀਂਦੇ ਤਾਂ ਤਾਂ ਵੀ ਠੰਡਾ ਪਾਣੀ ਤਾਂ ਐਂ ਲੱਗਦਾ ਜਿਵੇਂ ਆਪਾਂ ਵੀ ਆਪਣੇ ਕਿਸੇ ਨੇ ਛੁਰੀ ਮਾਰਤੀ ਹੋਵੇ, ਹੈ ਨਾ। ਤੇ ਇਸ ਦਾ ਪੇਨ ਬਹੁਤ ਜ਼ਿਆਦਾ ਹੁੰਦਾ ਦਰਸ਼ਕੋ, ਇੰਨਾ ਜ਼ਿਆਦਾ ਪੇਨ ਹੁੰਦਾ ਤੇ ਇਹਦੇ ਹੋਰ ਵੀ ਕਈ ਕਈ ਚਾਂਸ ਹੁੰਦੇ ਆ, ਕਿਉਂਕਿ ਆਪਣੇ ਜਦੋਂ ਕਈ ਵਾਰੀ ਆਪਾਂ ਨਹੀਂ ਗੌਰ ਕਰਦੇ, ਉਹਨੇ ਦਰਦ ਕਰੀ ਜਾਣਾ, ਕਰੀ ਜਾਣਾ। ਕਈ ਵਾਰੀ ਪਤਾ ਨਹੀਂ ਵੀ ਕੋਈ ਬੱਦਲਾਂ ਕਰਕੇ ਕੋਈ ਇਨਫੈਕਸ਼ਨ ਵਗੈਰਾ ਹੋ ਜਾਂਦੇ ਆ ਜਾਂ ਕੁਛ ਵੀ, ਕਈ ਵਾਰੀ ਆਪਣੇ ਰੱਸੀ ਪੈ ਜਾਂਦੀ ਹੈ ਹਨਾ ਜਾੜਾਂ ਦੇ ਵਿੱਚ, ਉਦੋਂ ਵੀ ਆਪਾਂ ਨੂੰ ਕਈ ਦਿੱਕਤਾਂ ਦਾ ਸਾਹਮਣਾ ਜਿਹੜਾ ਕਰਨਾ ਪੈਂਦਾ ਹੈਗਾ। ਤੇ ਇਹ ਕਹਿੰਦੇ ਵੀ ਸਾਡੇ ਨਾਲ ਚੱਲੋ ਤੁਸੀਂ ਵੀ ਆਪਾਂ ਜਾੜ ਕਢਾ ਕੇ ਆਉਣੀ ਹੈ। ਅਸੀਂ ਗਾਂਹ ਗਏ ਤੇ ਡਾਕਟਰ ਨੇ ਤਿੰਨ ਟੀਕੇ ਲਾਤੇ ਸੀ ਦਰਸ਼ਕੋ ਇਸ ਦੇ ਜਾੜ 'ਚ ਤੇ ਇਹਨਾਂ ਨੂੰ ਸੁੰਨ ਨਹੀਂ ਹੋਈ। ਕਿਉਂ ਸੁੰਨ ਨਹੀਂ ਹੋਈ ਪਤਾ ਤੁਹਾਨੂੰ ਕਿਉਂ ਨਹੀਂ ਹੋਈ ਸੁੰਨ? ਸੁੰਨ ਇਸ ਕਰਕੇ ਨਹੀਂ ਹੋਈ ਕਿਉਂਕਿ ਇਹਨਾਂ ਦੇ ਪੈ ਚੁੱਕੀ ਸੀ ਰਸੀ। ਕਾਫੀ ਟਾਈਮ ਦੀਆਂ ਜਾੜਾਂ ਸੀਗੀਆਂ ਇਹਨਾਂ ਦੀਆਂ, ਦਰਦ ਕਰਦੀਆਂ ਨਾ, ਜਦੋਂ ਰੱਸੀ ਪੈ ਗਈ ਤੇ ਫਿਰ ਉਹ ਜਦੋਂ ਸੁੰਨ ਸੀ ਉਹ ਨਹੀਂ ਹੋਈ। ਤਿੰਨ ਨਹੀਂ ਤਾਂ ਤਿੰਨ ਇੰਜੈਕਸ਼ਨ ਦਿੱਤੇ ਬਾਅਦ ਜਦੋਂ ਆਪਣੇ ਅੰਦਰ ਟੀਕਾ ਲੱਗ ਜਾਂਦਾ ਨਾ ਜਵਾੜਿਆਂ 'ਚ ਤੇ ਫਿਰ ਸੁੰਨ ਹੋ ਜਾਂਦੇ ਆ, ਪਤਾ ਹੀ ਨਹੀਂ ਲੱਗਦਾ। ਉਸ ਤੋਂ ਬਾਅਦ ਜੀਭ ਵੀ ਭਾਰੀ ਭਾਰੀ ਹੋ ਜਾਂਦੀ ਹੈ, ਆਪਣੀ ਇੱਕ ਸਾਈਡ ਵੀ ਭਾਰੀ ਭਾਰੀ ਹੋ ਜਾਂਦੀ ਹੈ। ਤੇ ਡਾਕਟਰ ਨੇ ਜਦੋਂ ਇੰਜੈਕਸ਼ਨ ਇਸ ਦੇ ਤਿੰਨ ਲਾਏ ਤੇ ਉਹਨੇ ਹਿਲਾ ਹਲੂ ਕੇ ਦੇਖਿਆ, ਘੱਟੋ ਘੱਟ ਅੱਧੇ ਘੰਟੇ ਦੇ ਲਵੇ ਹੋ ਗਿਆ ਸੀਗਾ ਇੰਜੈਕਸ਼ਨ ਲਾਏ ਨੂੰ। ਜਾੜ ਨਹੀਂ ਕੱਢੀ ਇਹਨਾਂ ਨੇ। ਉਹ ਕਹਿੰਦੇ ਵੀ ਤੁਸੀਂ ਜਾਓ ਇੱਕ ਵਾਰੀ ਤੇ 3 ਦਿਨ ਦਵਾਈ ਖਾਓ ਤੇ ਉਸ ਤੋਂ ਬਾਅਦ ਆਪਾਂ ਤੁਹਾਡੀਆਂ ਜਾੜਾਂ ਕੱਢਾਂਗੇ। ਤੇ ਜੇ ਦਰਸ਼ਕੋ ਤੁਹਾਨੂੰ ਵੀ ਇਹ ਪ੍ਰੋਬਲਮ ਹੈਗੀ ਤਾਂ ਅੱਜ ਆਪਾਂ ਉਸ ਪ੍ਰੋਬਲਮ ਦਾ ਹੱਲ ਲੈ ਕੇ ਆਏ ਆ। ਤੇ ਤੁਸੀਂ ਕੀ ਕਰਨਾ ਹੈਗਾ, ਤੁਸੀਂ ਇੱਕ ਕਰਵਾ ਜਿਹੜਾ ਮਿੱਟੀ ਦਾ ਛੋਟੀ, ਜਿਹਦੇ 'ਚ ਲੇਡੀਜ਼ ਹੁੰਦੀਆਂ ਜਦੋਂ ਕਰਵੇ ਦੇ ਵਰਤ ਰੱਖਦੀਆਂ, ਛੋਟੇ ਵਾਲੇ ਹੁੰਦੇ ਆ ਕਰਵੇ, ਉਹ ਤੁਸੀਂ ਘਰ ਲੈ ਆਉਣਾ ਹੈਗਾ। ਆਮ ਆਪਾਂ ਨੂੰ ਮਿਲ ਹੀ ਜਾਂਦੇ ਆ। ਤੇ ਮੈਂ ਕਿਹਾ ਕਿਉਂ ਨਾ ਸਾਡੇ ਦਰਸ਼ਕਾਂ ਦੇ ਨਾਲ ਇਹ ਜਿਹੜਾ ਨੁਸਖਾ ਅੱਜ ਸ਼ੇਅਰ ਕੀਤਾ ਜਾਵੇ। ਤੇ ਤੁਸੀਂ ਉਹਨੂੰ ਲਿਆ ਕੇ ਛੋਟਾ ਜਿਹਾ ਸੁਰਾਖ ਕਰ ਲੈਣਾ ਤੇ ਜਦੋਂ ਸੁਰਾਖ ਤੁਸੀਂ ਕਰੋਗੇ ਤੇ ਇੱਕ ਜਿਹੜੀ ਸ਼ਮਕ ਮਬੋਲੀ ਆਉਂਦੀ ਆ, ਹੋਰ ਤਾਂ ਮੈਨੂੰ ਪਤਾ ਨਹੀਂ ਵੀ ਇਹਨਾਂ ਚੀਜ਼ਾਂ ਦੇ ਹੱਲ ਹੈਗੇ ਕਿ ਨਹੀਂ, ਲੇਕਿਨ ਉਹ ਪੱਕਾ ਇਲਾਜ ਹੈ ਜਾੜ ਦਾ ਕੀੜਾ ਬਾਹਰ ਕੱਢਣ ਦਾ, ਠੀਕ ਹੈ ਜੀ। ਤੇ ਉਹ ਸ਼ਮਕ ਮਬੋਲੀ ਹੁੰਦੀ ਹੈ, ਉਸ ਦੇ ਸ਼ਾਇਦ ਜਾਮਨੀ ਰੰਗ ਦੇ ਉਸ ਦੇ ਜਿਹੜਾ ਬੂਟਾ ਹੁੰਦਾ ਉਹਦੇ ਜਾਮਨੀ ਰੰਗ ਦੇ ਫੁੱਲ ਆਉਂਦੇ ਉੱਤੇ। ਤੇ ਜਿਹੜਾ ਕੌੜ ਤੁੰਮਾ ਹੁੰਦਾ, ਉਹ ਕੌੜ ਤੁੰਮੇ ਦੀ ਡਬਲ ਕਾਪੀ ਸਮਝ ਲਓ, ਹਨਾ। ਤੇ ਤੁਸੀਂ ਲਿਆਉਣਾ ਕਿ ਕਿਹੜੇ ਪ੍ਰਕਾਰ ਦਾ, ਹਰੇ ਦਾ ਜਾਂ ਪੀਲੇ ਦਾ, ਤੁਸੀਂ ਪੱਕਿਆ ਹੋਇਆ ਲਿਆਉਣਾ ਜੀ, ਕਿਉਂਕਿ ਉਹਦੇ ਬੀਜ ਨਹੀਂ ਕੱਢਣੇ, ਉਹਨਾਂ ਨੂੰ ਵਿੱਚੇ ਹੀ ਰੱਖਣਾ ਹੈਗਾ, ਉਹਨਾਂ ਦੇ ਬੀਆਂ ਦਾ ਹੀ ਰਿਜ਼ਲਟ ਮਿਲੂਗਾ ਆਪਾਂ ਨੂੰ। ਤੇ ਉਹ ਤੁਸੀਂ ਘਰੇ ਲਿਆ ਕੇ ਪੀਲੇ ਲਿਆਉਣੇ ਆ। ਜੇ ਅਗਰ ਤੁਹਾਨੂੰ ਉਸੇ ਬੂਟੇ ਤੋਂ ਸੁੱਕੇ ਮਿਲ ਜਾਣ ਤਾਂ ਸਾਰਿਆਂ ਨੂੰ ਵਧੀਆ ਗੱਲ ਹੈ। ਉਹ ਤੁਸੀਂ ਇੰਨੇ ਸਾਰੇ ਲੈ ਆਉਣੇ ਆ, ਲਿਆ ਕੇ ਤੁਸੀਂ ਕਰਨਾ ਕੀ, ਉਹਨਾਂ ਨੂੰ ਜੇ ਨਹੀਂ ਸੁੱਕੇ ਤਾਂ ਸੁਕਾ ਲਿਓ, ਪੀਲੇ ਲੈ ਕੇ ਆਉਣੇ ਆ। ਤੇ ਸੁਕਾ ਕੇ ਉਹਨਾਂ ਨੂੰ ਕਰਨਾ ਕੀ, ਉਹ ਤੁਸੀਂ ਉਹਦੇ ਵਿੱਚ ਉਸ ਕਰਵੇ ਦੇ ਵਿੱਚ ਪਾਉਣੇ ਆ, ਮਿੱਟੀ ਦੇ ਕਰਵੇ ਵਿੱਚ। ਉਹਦੇ ਵਿੱਚ ਪਾ ਕੇ ਤੁਸੀਂ ਉਸ ਨੂੰ ਅੱਗ ਲਾ ਦੇਣੀ ਆ। ਅੱਗ ਲਾ ਦੇਣੀ, ਜਦੋਂ ਉਹ ਧੂੰਆਂ ਜਿਵੇਂ ਜਿਵੇਂ ਹੋਊਗਾ, ਕੋਈ ਛੋਟੀ ਪੈਪ ਲੈ ਲਿਓ, ਜਿਵੇਂ ਕੋਈ ਲੋਹੇ ਦੀ ਪੈਪ ਹੁੰਦੀ ਹੈ ਜਿਹੜੀ ਅੱਜ ਕੱਲ੍ਹ ਤੁਹਾਨੂੰ ਪਤਾ ਨਿੱਕੀਆਂ ਨਿੱਕੀਆਂ ਬਰੀਕ ਬਰੀਕ ਪੈਪਾਂ ਵੀ ਆ ਜਾਂਦੀਆਂ। ਜਿੱਥੇ ਤੁਸੀਂ ਸੁਰਾਖ ਕਰੋਗੇ ਨਾ, ਉਹ ਪੈਪ ਨੂੰ ਉਹ ਸੁਰਾਖ ਦੇ ਉੱਤੇ ਲਾ ਕੇ ਤੇ ਜਾੜ ਦੇ ਵਿੱਚ ਕਰ ਦਿਓ। ਜਦੋਂ ਧੂੰਆਂ ਜਾਊਗਾ ਨਾ ਤੇ ਆਪਣੇ ਮੂੰਹ ਦੇ ਵਿੱਚੋਂ ਜਦੋਂ ਇੱਕ ਲਾਲ ਟਪਕੂਗੀ ਹੈ ਨਾ, ਲਾਲ ਆਊਗੀ, ਤੇ ਉਹ ਲਾਲ ਤੁਸੀਂ ਅੰਦਰ ਨਹੀਂ ਲਿਜਾਣੀ, ਤੁਸੀਂ ਫੇਸ ਆਪਣਾ ਖੋਲ੍ਹ ਲੈਣਾ। ਜਦੋਂ ਉਹ ਲਾਲ ਬਾਹਰ ਆਊਗੀ ਤੇ ਉਹ ਲਾਲ ਰਾਹੀਂ ਆਪਣੇ ਜਿਹੜੇ ਜਾੜ ਦਾ ਕੀੜਾ ਦਰਸ਼ਕੋ ਬਾਹਰ ਆਊਗਾ। ਤੇ ਤੁਸੀਂ ਇਹਨੂੰ ਜ਼ਿਆਦਾ ਨਹੀਂ ਕਰਨਾ, ਤੁਸੀਂ 3 ਜਾਂ 4 ਵਾਰੀ ਕਰ ਲਿਓ, ਕਿਉਂਕਿ ਇਸ ਨਾਲ ਆਪਣੇ ਜਿਹੜਾ ਧੂਏ ਨਾਲ ਹੈ ਉਸ ਦਾ ਧੂੰਆਂ ਹੀ ਇਸ ਤਰੀਕੇ ਦਾ ਹੁੰਦਾ, ਕਿਉਂਕਿ ਉਹ ਕਹਿੰਦੇ ਵੀ ਲਾਲ ਰਾਹੀਂ ਆਪਣਾ ਜਿਹੜਾ ਕੀੜਾ ਜਾੜ ਦਾ ਉਹ ਬਾਹਰ ਆ ਜਾਊਗਾ ਤੇ ਤੁਹਾਨੂੰ ਆਰਾਮ ਮਿਲੂਗਾ ਜੀ ਬਹੁਤ ਜ਼ਿਆਦਾ। ਤੇ ਤੁਸੀਂ ਆਪਣੇ ਸਾਹਮਣੇ ਦੇਖ ਸਕਦੇ ਹੋ, ਹਨਾ, ਕਿਉਂਕਿ ਇਹ ਅਜਮਾਏ ਹੋਏ ਨੁਸਖੇ ਆ ਜੀ। ਸਾਡੇ ਜਦੋਂ ਬਜ਼ੁਰਗ ਜਾੜਾਂ ਨੂੰ ਕੀੜੇ ਲੱਗ ਜਾਂਦੇ ਸੀਗੇ ਤੇ ਉਹਨਾਂ ਕੋਲੇ ਉਦੋਂ ਕਿਹੜੀਆਂ ਔਸ਼ਧੀਆਂ ਹੁੰਦੀਆਂ ਸੀ ਜੀ ਪੁਰਾਣੇ ਟਾਈਮਾਂ 'ਚ, ਉਦੋਂ ਇਹ ਦੇਸੀ ਨੁਸਖੇ ਹੀ ਚੱਲਦੇ ਸੀਗੇ। ਤੇ ਇਹ ਬਹੁਤ ਵਧੀਆ ਵਰਤਿਆ ਹੋਇਆ ਨੁਸਖਾ ਹੈ। ਤੇ ਜੇ ਤੁਸੀਂ ਵੀ ਘਰੇਲੂ ਨੁਸਖਾ ਵਰਤ ਕੇ ਆਪਣੇ ਜਾੜਾਂ ਦੰਦਾਂ ਨੂੰ ਸਲਾਮਤ ਰੱਖਣਾ ਚਾਹੁੰਦੇ ਹੋ ਤਾਂ ਜ਼ਰੂਰ ਇੱਕ ਵਾਰੀ ਇਹ ਜਿਹੜਾ ਨੁਸਖਾ ਹੈ, ਵਰਤ ਕੇ ਦੇਖਿਓ ਤੇ ਬਸ ਨਾਲ ਥੋੜ੍ਹੀ ਬਹੁਤ ਕੋਈ ਦਵਾਈ ਖਾਂਦੇ ਰਹੋ, ਕਿਉਂਕਿ ਜੋ ਰੇਸ਼ਾ ਰੂਸ਼ਾ ਉਹ ਤਾਂ ਦੇਖੋ ਵੀ ਆਪਣੇ ਦਵਾਈ ਬੂਟੀ ਨਾਲ ਹੀ ਸੁੱਕਣਾ ਹੈਗਾ। ਤੇ ਜੇ ਵੀਡੀਓ ਵਧੀਆ ਲੱਗੇ, ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਵੀ ਕਿਸੇ ਭੈਣ ਭਰਾਵਾਂ ਤੱਕ ਇਹ ਵੀਡੀਓ ਪਹੁੰਚੇ। ਤੇ ਕਈ ਹੁੰਦੇ ਆ ਵੀ ਆਪਾਂ ਨੂੰ ਡਰ ਲੱਗਦਾ ਹੈ ਨਾ ਡਾਕਟਰ ਕੋਲੇ ਜਾਣ ਤੋਂ, ਤੇ ਇਹ ਤਾਂ ਤੁਸੀਂ ਕਰ ਸਕਦੇ ਹੋ ਜੀ, ਇਹ ਤਾਂ ਘਰੇਲੂ ਨੁਸਖੇ ਆ ਹਨਾ, ਤੇ ਇਸ ਦਾ ਕੋਈ ਵੀ ਨੁਕਸਾਨ ਨਹੀਂਗਾ, ਕਿਉਂਕਿ ਉਹ ਧੂੰਆਂ ਜਿਹੜਾ ਅੰਦਰ ਜਾਊਗਾ ਤੇ ਆਪਣੇ ਜਾੜ ਵਾਲਾ ਕੀੜਾ ਬਾਹਰ ਆਊਗਾ। ਠੀਕ ਹੈ ਦਰਸ਼ਕੋ, ਅੱਜ ਦੀ ਇਹ ਰੈਮੇਡੀ ਵਾਲੀ ਵੀਡੀਓ ਆਪਾਂ ਇੱਥੇ ਕਰਨ ਲੱਗੇ ਸਮਾਪਤ, ਤੇ ਮਿਲਦੇ ਹਾਂ ਕਿਸੇ ਹੋਰ ਵਧੀਆ ਘੈਂਟ ਜਿਹੇ ਨੁਸਖੇ ਦੇ ਨਾਲ, ਹੁੰਨੇ ਆ ਰੂਬਰੂ ਤੁਹਾਡੇ ਦਰਸ਼ਕੋ। ਤੇ ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।